ਤੇ ਆ ਦੇਖੋ ਸਾਹਮਣੇ ਸਾਡੇ ਬਾਈ ਦੀ ਫੋਟੋ ਆ 295 ਸਿੰਘ ਸਾਹਿਬ, ਤੇ ਮੈਂ ਖੜਾ ਮਨਾਲੀ ਰੋਡ ਤੇ। ਆ ਦੇਖੋ ਸਾਹਮਣੇ ਐਡਵੈਂਚਰ ਪਾਰਕ ਸਾਰਾ ਕੁਝ ਲਿਖਿਆ ਹੋਇਆ, ਬਾਈ ਦੀਆਂ ਫੋਟੋਆਂ ਲੱਗੀਆਂ ਹੋਈਆਂ ਸਾਹਮਣੇ।
ਬਾਈ welcome ਅੱਜ ਫੇਰ ਇੱਕ ਨਵੇਂ ਦਿਨ ਦੇ ਨਾਲ। ਤੇ ਸਵੇਰ ਹੋ ਗਈ ਹੈ ਤੇ ਟਾਈਮ ਹੋ ਗਿਆ 7 AM ਤੇ ਰਾਤ ਸਟੇ ਕੀਤੀ ਸੀਗੀ ਇੱਥੇ ਹੋਟਲ ਸਾਗਰ, ਬਹੁਤ ਵਧੀਆ ਰੀਜਨੇਬਲ ਹੋਟਲ ਮਿਲ ਗਿਆ ਸੀਗਾ।
हाँ। हाँ, 7 बज गए। मैं दिखा देता हूँ।
ਤੇ ਆਪਣੀਆਂ ਬਾਈਕਸ ਆਪਾਂ ਵਾਰਮ ਅਪ ਕਰਤੀਆਂ ਇੱਧਰ, ਮਟਿਓਰ ਔਰ BMW start ਖੜੀਆਂ, ਤੇ ਚੱਲਦੇ ਆ ਚਾਹ ਪਾਣੀ ਪੀਂਦੇ ਆ, ਉਸ ਤੋਂ ਬਾਅਦ ਸਿੱਧਾ ਸੋਲਾਂਗ ਵੈਲੀ, ਰੋਹਤਾਂਗ ਪਾਸ, ਫੁੱਲ ਨਜ਼ਾਰੇ ਦਵਾ ਕੇ ਲਿਆਂਦੇ ਆ ਤੁਹਾਨੂੰ।
हाँ, उधर।
ਨਿਕਲਦੇ ਆ ਜੀ।
ਤਾਂ ਬਈ ਨਿਕਲਣ ਲੱਗੇ ਆ, ਤੁਹਾਨੂੰ ਸਵੇਰੇ ਸਵੇਰੇ ਮਾਲ ਰੋਡ ਦਿਖਾਉਂਦੇ ਆ, ਸਵੇਰੇ 7 ਵਜੇ ਦਾ ਮਨਾਲੀ ਦਾ ਮਾਲ ਰੋਡ ਆ ਜੋ। ਬਈ ਮਾਲ ਰੋਡ ਦਾ ਨਜ਼ਾਰਾ ਕੁਛ ਇਹੋ ਜਿਹਾ ਹੈ ਸਵੇਰ ਸਵੇਰ ਦਾ। ਲੋ ਜੀ, ਉੱਪਰ ਤਾਂ ਸਨੋਫਾਲ ਪੂਰੀ ਹੋਈ ਹੋਈ ਹੈ। ਹਾਂ ਇੱਧਰ ਬਾਕੀ ਆ ਟੂਰਿਸਟ ਤਾਂ ਆਉਂਦੇ ਹੀ ਰਹਿੰਦੇ ਇੱਥੇ, ਟੂਰਿਸਟ ਦਾ ਤਾਂ ਚੱਲਦਾ ਹੀ ਰਹਿੰਦਾ ਕੰਮ। ਹਾਂ ਲੈ, ਇਹ ਆ ਗਿਆ ਜੀ ਮਾਲ ਰੋਡ, ਦੇਖੋ ਮਾਲ ਰੋਡ ਸਫਾਈ ਹੋ ਰਹੀ ਹੈ ਪੂਰੀ, ਬਹੁਤ ਵਧੀਆ। ਦੇਖ ਲਓ ਜੀ ਮਾਲ ਰੋਡ ਸਵੇਰੇ ਖਾਲੀ ਪਿਆ, ਆ ਨਿਕਲਣ ਲੱਗਿਆ। ਇਹ ਲੋ ਜੀ, ਹੁਣ ਆਪਾਂ ਚੱਲ ਰਹੇ ਰੋਹਤਾਂਗ ਪਾਸ ਵਾਲੀ ਰੋਡ ਤੇ, ਇਹ ਜਾਂਦੀ ਸਲਾਂਗ ਵੈਲੀ। ਸਵੇਰੇ ਸਵੇਰੇ ਨਿਕਲਣ ਦਾ ਫਾਇਦਾ ਹੀ ਇਹੀ ਹੈ ਬਸ। ਹੁਣ ਉਹ ਪਿੱਛੇ ਰਹਿ ਗਿਆ ਯਾਰ। ਇੱਕ ਇਹ ਵੀ ਹੈਗਾ ਰਸਤਾ, ਇੱਧਰੋਂ ਵੀ ਜਾ ਸਕਦਾ ਬਾਈ। Sukhwinder Singh ਸੁੱਖੂ ਸਾਹਿਬ। ਦੇਖੋ ਸਾਹਮਣੇ ਪਹਾੜਾਂ ਦੀ ਧੁੱਪ ਨਿਕਲ ਗਈ ਆ, ਬਹੁਤ ਦੂਰ ਹੈ। ਹੁਣ ਚਾਹ ਪਾਣੀ ਪੀਣਾ, ਉਸ ਤੋਂ ਬਿਨਾਂ ਗੱਲ ਨਹੀਂ ਬਣ ਰਹੀ।
ਬਾਈ ਦੁਨੀਆ 'ਚ ਤੁਸੀਂ ਕਿਤੇ ਵੀ ਚਲੇ ਜਾਇਓ, ਅੱਜ ਕੱਲ੍ਹ ਯੂਟਿਊਬਰ ਬੜੇ ਦਿਖਾਉਂਦੇ ਆ। ਤੇ ਆਹ ਦੇਖੋ ਸਾਹਮਣੇ ਸਾਡੇ ਬਾਈ ਦੀ ਫੋਟੋ ਆ 295 ਸਿੰਘ ਸਾਹਿਬ, ਤੇ ਮੈਂ ਖੜਾ ਮਨਾਲੀ ਰੋਡ ਤੇ। ਆ ਦੇਖੋ ਸਾਹਮਣੇ ਐਡਵੈਂਚਰ ਪਾਰਕ ਸਾਰਾ ਕੁਝ ਲਿਖਿਆ ਹੋਇਆ, ਬਾਈ ਦੀਆਂ ਫੋਟੋਆਂ ਲੱਗੀਆਂ ਹੋਈਆਂ ਸਾਹਮਣੇ 295 ਸ਼ਾਪ ਨੰਬਰ। ਇਹ ਤੁਹਾਨੂੰ ਪਤਾ ਹੀ ਆ ਬਾਈ ਦਾ ਗਾਣਾ ਸੀਗਾ ਬਹੁਤ ਮਸ਼ਹੂਰ 295, ਉਹਦੇ ਨਾਮ ਤੇ ਚੱਲ ਰਿਹਾ ਸਾਰਾ ਕੁਝ। देख ले चाहे तू कहीं, अभी खोल रहे हैं बंदे, आगे चलते हैं, पूछ ले तो है। अरे सुन, हाँ मैं कह रहा एक अद्धा परोंठा मिल जाए ना आगे, अभी दुकान खोल रहा है बंदा।
वही खोल रहा, चाहे तो पिला ही दूंगा।
चल आ जा, चाय पिला दूंगा जी। भाई रुके हैं ਇੱਥੇ, ਆਪਣਾ ਬ੍ਰੇਕਫਾਸਟ ਲੰਚ ਸਾਰਾ ਕੁਝ ਲਿਖ ਰਿਹਾ।
चला ही नहीं आ रहा बाइक चला के।
क्या दिक्कत होगी?
साला सुबह सुबह वो फील नहीं आती, बाइक भी ठंडी है ना।
ਬਾਈਕ ਤਾਂ ਠੰਡੀ ਆ। ਬਾਈ ਦੇਖੋ ਤੁਸੀਂ ਨਜ਼ਾਰੇ, ਜੰਨਤ ਹੈ ਜੰਨਤ। हाँ हाँ हाँ, मैं सभी स्लो चला रहा हूँ।
टायर स्लिप हो जाएगा, ध्यान से। हाँ स्लो चलाना, देख के चलाना, टायर स्लिप हो जाएगा इनमें।
ਲੋ ਜੀ ਦੇਖੋ ਇੱਧਰ ਨਿਤੇਸ਼ ਬਾਈ ਬਣਾ ਰਹੇ ਆਪਣਾ ਬਲੌਗ।
स्नोफॉल ही स्नोफॉल मिल रही है
ਸਨੋਫਾਲ ਹੀ ਸਨੋਫਾਲ ਪਈ ਹੈ ਚਾਰੇ ਪਾਸੇ।
अभी हम खड़े हैं सोलांग वैली से 2 किलोमीटर पीछे और अभी हम जा रहे हैं तपोवन और ठीक है, आपको तपोवन के लिए दूर जाके हम
ਆ ਜਾਓ ਧੀਰੇ ਧੀਰੇ ਅੱਗੇ ਹੈ, ਆ ਜਾਓ ਆ ਜਾਓ। ਬਾਈ ਦੇਖੋ ਤੁਸੀਂ ਚਾਰੇ ਪਾਸੇ ਕਿਆ ਨਜ਼ਾਰਾ ਯਾਰ। ਬਾਈ ਇਹ ਹੈ ਅਸਲੀ ਜੰਨਤ, ਲੋ ਨਜ਼ਾਰਾ ਅਸਲੀ। ਇਹ ਬਰਫ਼ ਨਾ ਹੁਣੀ 2-3 ਦਿਨ ਪਹਿਲਾਂ ਪਈ ਆ ਯਾਰ ਉਰੇ। ਸਲੌਂਗ ਤੋਂ 2 ਕਿਲੋਮੀਟਰ ਰਹਿ ਗਿਆ, ਚੱਲਦੇ ਆ ਉੱਪਰ।
ਪਤਾ ਕਿਆ, ਬਾਈਕ ਯਾਰ ਹੌਲੀ ਚਲਾਉਣੀ ਪੈ ਰਹੀ ਆ ਉਰੇ, ਕੁਛ ਪਤਾ ਨਹੀਂ ਹੈ ਕਿਤੇ ਬਲੈਕ ਆਈਸ ਮਿਲ ਗਈ ਤਾਂ ਬਾਈਕ ਸਲਿੱਪ ਵੀ ਕਰ ਸਕਦੀ ਹੈ। ਬਾਈਕ ਸਲਿੱਪ ਹੋਣ ਦਾ ਬਹੁਤ ਖਤਰਾ ਹੈ। ਬਾਕੀ ਦੇਖੋ ਸੂਰਜ ਦੇਵਤਾ ਠਾਠਾ ਮਾਰ ਰਿਹਾ ਪੂਰੀਆਂ। ਹੁਣ ਇੱਥੇ ਬਹੁਤ ਖਤਰਾ ਯਾਰ ਅੱਗੇ। ਬਾਕੀ ਇੱਧਰ ਜਿਪਸੀਆਂ ਜ਼ਿਆਦਾ ਚੱਲਦੀਆਂ ਉਰੇ। ਇਹ ਦੰਦ ਪੜ ਰਿਹਾ ਨਜ਼ਾਰਾ। ਤੇ ਪੂਰੀ ਬਰਫ਼ ਹੈ ਯਾਰ, ਨਜ਼ਾਰਾ ਪੂਰਾ ਪੂਰਾ। ਸਲਾਂਗ ਵੈਲੀ ਤਾਂ ਮੈਂ ਇੱਕ ਵਾਰ ਪਹਿਲਾਂ ਵੀ ਵਲੌਗ ਬਣਾਇਆ ਸੀ। ਸਲਾਂਗ ਵੈਲੀ ਤਾਂ ਮਤਲਬ ਇੰਨਾ ਨਜ਼ਾਰਾ ਆਉਂਦਾ ਨਾ, ਅਟਲ ਟਨਲ ਤੱਕ ਤਾਂ ਜਾ ਸਕਦੇ ਆ ਯਾਰ। ਹੁਣ ਦੇਖਦੇ ਆ ਜੇ ਨਾ ਬਲੌਕ ਹੋਈ। ਵੈਸੇ ਕਹਿ ਤਾਂ ਰਹੇ ਆ, ਕਹਿੰਦੇ ਉੱਪਰ ਤੱਕ ਜਾ ਸਕਦੇ ਆ। ਹੁਣ ਜਿਵੇਂ ਦੇਖੋ ਮੋੜ ਆ ਗਿਆ ਨਾ, ਮੋੜ ਤੇ ਬਲੈਕ ਆਈਸ ਸਾਰੀ ਆ ਤੇ ਬਹੁਤ ਡੇਂਜਰ ਹੈ ਇਹ। ਆਪਾਂ ਨੂੰ ਬੜੇ ਪਿਆਰ ਨਾਲ ਇੱਥੋਂ ਹੁਣ ਆਹ ਬਰਫ਼ ਸਾਰੀ ਇਹ ਹੋ ਰਹੀ ਹੈ, ਪਿਘਲ ਰਹੀ ਹੈ। ਦੇਖੋ, ਮਤਲਬ ਗੱਡੀ ਨੂੰ ਇੰਨਾ ਖਤਰਾ ਨਹੀਂ ਹੈ, ਬਾਈਕ ਨੂੰ ਤਾਂ ਖਤਰਾ ਹੈਗਾ ਹੀ ਹੈ। ਬਾਈਕ ਵਾਲੇ ਵਾਸਤੇ ਤਾਂ ਦੇਖੋ ਕੋਈ ਪਤਾ ਥੋੜੀ ਹੁੰਦਾ। ਬਾਕੀ ਇੱਧਰ ਤੁਸੀਂ ਦੇਖੋ, ਲੋਕੇਸ਼ਨ ਦੇਖੋ ਯਾਰ ਤੁਸੀਂ, ਮਤਲਬ ਮਜ਼ਾ ਆ ਜਾਂਦਾ ਦੇਖ ਕੇ। ਦੇਖੋ ਸਹੀ, ਆਹ ਦੇਖੋ ਕਿੱਡੇ ਕਿੱਡੇ ਬਰਫ਼ ਦੇਖੋ ਤੁਸੀਂ। ਇਹ ਤਾਂ ਹਲੇ ਬਰਫ਼ ਪਿਘਲ ਚੁੱਕੀ ਹੈ। ਕਹਿੰਦੇ ਇੱਥੇ 4-4 ਫੁੱਟ ਬਰਫ਼ ਪੈ ਗਈ ਸੀ। ਹਲੇ ਵੀ ਦੇਖੋ ਤੁਸੀਂ, ਪੂਰੀ ਗੱਲਬਾਤ ਹੈ, ਪੂਰੀ ਗੱਲਬਾਤ, ਬਹੁਤ ਨਜ਼ਾਰਾ ਯਾਰ। ਤੇ ਆਪਾਂ ਹੁਣ ਇੱਦਾਂ ਕਰਦੇ ਹਾਂ, ਬਾਈਕ ਲਾਉਂਦੇ ਸਾਈਡ ਤੇ, ਇੱਥੇ ਬਣਾਉਂਦੇ ਰੀਲਾਂ ਬਸ। ਤੇ ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਗੱਡੀਆਂ ਤਾਂ ਜਿਹੜੀ ਇੱਧਰ ਦੀਆਂ ਜ਼ਿਆਦਾ ਕੰਮ ਹੈ, ਪਿਕਅਪ ਉਰੇ ਬਹੁਤ ਚੱਲਦੀ ਹੈ। ਆਜੋ ਦੇਖ ਕੇ ਆਉਂਦੇ ਹਾਂ। ਗਿਰਨ ਦਾ ਖਤਰਾ ਵੀ ਇੱਥੇ ਬਹੁਤ ਜ਼ਿਆਦਾ ਰਹਿ ਜਾਂਦਾ ਹੈ। ਦੇਖੋ ਗੱਲਬਾਤ ਪੂਰੀ ਹੈ ਯਾਰ। ਦੇਖੋ ਥੋੜਾ ਜਿਹਾ ਹੁਣ ਇਹ ਦੇਖੋ ਜਿਹੜਾ ਗਿਰਨ ਦਾ ਵੀ ਖਤਰਾ ਉਰੇ। ਹੁਣ ਰੀਲ ਬਣਵਾਉਂਦੇ ਆਪਾਂ, ਨਿਤੇਸ਼ ਨੂੰ ਬੁਲਾ ਲੈਂਦੇ ਹਾਂ। ਨਿਤੇਸ਼ ਆ ਰਿਹਾ। ਪੂਰਾ ਨਜ਼ਾਰਾ ਯਾਰ, ਪੂਰਾ ਨਜ਼ਾਰਾ। ਅੱਤ ਕਰਾਈ ਪਈ ਆ, ਅੱਤ।
ਤਾਂ ਫਾਈਨਲੀ ਆਪਾਂ ਪਹੁੰਚ ਗਏ ਇਸ ਟਾਈਮ ਸਲਾਂਗ ਵੈਲੀ। ਬਾਈ, ਸਲਾਂਗ ਵੈਲੀ ਦਾ ਜਿਹੜਾ ਫਰਵਰੀ ਦਾ ਵਿਊ ਹੈ, ਤੁਸੀਂ ਮੇਰੇ ਦੇਖ ਸਕਦੇ ਹੋ ਪਿੱਛੇ ਫੁੱਲ ਬਰਫ਼ ਹੈ, ਫੁੱਲ Snow ਹੈ ਤੇ ਵਲੌਗਿੰਗ ਚੱਲ ਰਹੀ ਹੈ ਪੂਰੀ। ਇੱਧਰ ਨਿਤੇਸ਼ ਵੀ ਲੱਗਿਆ ਹੋਇਆ ਆਪਣੇ ਕੰਮ ਤੇ ਚਾਰੇ ਪਾਸੇ ਬਰਫ਼ ਹੈ। ਔਰ ਅੱਜ ਤਰੀਕ ਹੈਗੀ 24 ਫਰਵਰੀ, 24 ਫਰਵਰੀ 2025। ਤੇ ਤੁਸੀਂ ਬਾਕੀ ਬਰਫ਼ ਦੇਖੋ ਯਾਰ, ਧੁੱਪ ਨਿਕਲੀ ਹੋਈ ਹੈ ਬਾਈ। ਤੁਹਾਡੀ ਇਨਫੋਰਮੇਸ਼ਨ ਵਾਸਤੇ ਮੈਂ ਦੱਸ ਦਵਾਂ, ਅੱਜ ਤਰੀਕ ਹੈਗੀ ਹੈ 24 ਫਰਵਰੀ 2025 ਤੇ ਮੈਂ ਇਸ ਟਾਈਮ ਖੜਿਆ ਸਲਾਂਗ ਵੈਲੀ। ਸਲਾਂਗ ਵੈਲੀ ਮਨਾਲੀ ਤੋਂ 12 ਕਿਲੋਮੀਟਰ ਦੂਰ ਹੈ ਔਰ ਫਰਵਰੀ ਮਹੀਨੇ ਦੇ ਐਂਡ ਤੱਕ ਇੱਥੇ ਬਰਫ਼ ਰਹਿੰਦੀ ਹੈ। ਕਈ ਵਾਰ ਮਾਰਚ ਤੱਕ ਵੀ ਇੱਥੇ ਬਰਫ਼ ਪੈ ਜਾਂਦੀ ਹੈ ਔਰ ਰੁਕ ਵੀ ਜਾਂਦੀ ਬਰਫ਼, ਇੱਥੇ ਰੁਕਦੀ ਹੈ ਬਰਫ਼, ਜ਼ਿਆਦਾ ਪਿਘਲਦੀ ਨਹੀਂ। ਤੇ ਬਾਈ ਤੁਸੀਂ ਵਿੱਚੇ ਦੇਖ ਸਕਦੇ ਹੋ, ਬਾਕੀ ਮੌਸਮ ਦੇਖੋ। ਹਾਂਜੀ।
तो गया, उतरना औखा है जो यहाँ पे।
ਨਾ ਬਾਈ, ਉੱਪਰ ਕਿਉਂ ਚੜ੍ਹਾ ਫਿਰ ਤੂੰ? ਬਾਈ ਨਿਤੇਸ਼ ਉੱਪਰ ਚੜ੍ਹ ਗਿਆ और पंगा ले लिया इसने, क्योंकि ये हैं?
बैठ के आना पड़ेगा मेरे को लग रहा है, बैठ के आना पड़ेगा।
हाँ, बैठ के आ जाना। अरे एकदम स्पीड पकड़ के आ जा।
अरे नहीं नहीं, स्पीड पकड़ टूट जाएगी बहन यहाँ पे।
चढ़ कैसे गया?
चढ़ने तो का आसान है।
ਬਾਕੀ ਬਾਈ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਤੁਸੀਂ ਸ਼ਾਇਦ ਤੁਹਾਨੂੰ ਅਜੀਬ ਲੱਗੇ। ਇੱਥੇ ਰਹਿਣਾ ਇੰਨਾ ਪੋਸੀਬਲ ਨਹੀਂ ਹੈ। ਇਹ ਸਿਰਫ ਦੇਖਣ ਨੂੰ ਬਰਫ਼ ਚੰਗੀ ਲੱਗਦੀ ਹੈ। ਇੱਥੇ ਦੇ ਲੋਕ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਪੁੱਛ ਕੇ ਦੇਖਿਓ, ਉਹਨਾਂ ਵਾਸਤੇ ਇਹ ਰੁਜ਼ਗਾਰ ਦਾ ਸਾਧਨ ਵੀ ਹੈ ਖੈਰ, ਪਰ ਰਹਿਣਾ ਬਹੁਤ ਔਖਾ ਉਰੇ। ਆਪਾਂ ਲੋਕ ਕਹਿ ਦਿੰਦੇ ਆਪਾਂ ਸਿਰਫ ਇੰਜੋਏ ਕਰਨ ਆਉਂਦੇ ਆ, ਪਰ ਜਿਹੜੇ ਲੋਕਲ ਲੋਕ ਹੈ ਉਹਨਾਂ ਵਾਸਤੇ ਬੜਾ ਔਖਾ ਹੋ ਜਾਂਦਾ ਰਹਿਣਾ ਉਰੇ, ਕਿਉਂਕਿ ਹਰੇਕ ਫੈਸਿਲਿਟੀ ਇਹਨਾਂ ਤੋਂ ਦੂਰ ਚਲੀ ਜਾਂਦੀ ਹੈ ਔਰ ਪਾਣੀ ਨਹੀਂ ਮਿਲਦਾ ਪ੍ਰੋਪਰ ਔਰ ਠੰਡ ਵਿੱਚ ਕਿਤੇ ਬਾਹਰ ਨਹੀਂ ਨਿਕਲਿਆ ਜਾ ਸਕਦਾ। ਯਾਨੀ ਕਿ ਇੱਕ ਤਰ੍ਹਾਂ ਦੀ ਕਹੇ ਨਾ ਦੁਨੀਆ ਚੱਲਣੀ ਬੰਦ ਹੋ ਜਾਂਦੀ ਹੈ ਇਹਨਾਂ ਵਾਸਤੇ। ਆਪਾਂ ਨੂੰ ਇਹ ਦੇਖਣ ਨੂੰ ਲੱਗਦੀ ਹੈ ਵਧੀਆ, ਤੇ ਮੈਂ ਤਾਂ ਇਹੀ ਕਹੂੰਗਾ ਵੀ ਨਜ਼ਾਰੇ ਲੈਣ ਆਓ ਬਸ, ਆਪਣੀ ਜ਼ਿੰਦਗੀ ਇੰਜੋਏ ਕਰੋ। ਬਾਈ ਅਸੀਂ ਨਾ ਹੁਣ ਚੰਡੀਗੜ੍ਹ ਤੋਂ ਇਹ ਸੋਚ ਕੇ ਆਏ ਸੀਗੇ ਵੀ ਅੱਜ ਸਨੋਫਾਲ ਸ਼ਾਇਦ ਸਾਨੂੰ ਮਿਲ ਜੇਗੀ ਲਾਈਵ, ਪਰ ਯਾਰ ਲਾਈਵ ਸਨੋ ਨਹੀਂ ਮਿਲੀ, ਕਿਉਂਕਿ ਰਾਤ ਮੌਸਮ ਤਾਂ ਬਣਿਆ ਸੀਗਾ, ਬਰਫ਼ ਪਈ ਆ ਉੱਪਰ ਪਹਾੜਾਂ 'ਚ ਪਈ ਆ, ਨੀਚੇ ਮਾਲ ਰੋਡ ਤੇ ਨਹੀਂ ਪਈ ਹੈਗੀ, ਮਨਾਲੀ ਵੀ ਨਹੀਂ ਪਈ। ਇੱਥੇ ਸਲਾਂਗ ਵੈਲੀ ਤਾਂ ਖੈਰ ਬਰਫ਼ ਜੇ ਪੈ ਜਾਂਦੀ ਹੈ ਤਾਂ ਇੱਥੇ ਘੱਟੋ ਘੱਟ ਹਫਤਾ ਹਫਤਾ ਬਰਫ਼ ਨਹੀਂ, ਮਤਲਬ ਮੈਲਟ ਨਹੀਂ ਹੁੰਦੀ ਬਰਫ਼, ਬਰਫ਼ ਇੱਥੇ ਪਈ ਰਹਿੰਦੀ ਹੈ। ਔਰ ਬਾਈਕ ਅਸੀਂ ਰੋਡ ਤੇ ਹੀ ਖੜੀ ਕਰੀ ਹੋਈ, ਥੋੜਾ ਰਿਸਕ ਤਾਂ ਹੈਗਾ ਯਾਰ, ਪੱਕੀ ਠੀਕ ਹੈ, ਕੋਈ ਗੱਲ ਨਹੀਂ, ਇੱਥੇ ਨਾ ਇੰਨੀ ਟ੍ਰੈਫਿਕ ਨਹੀਂ ਹੈਗੀ ਯਾਰ, ਟ੍ਰੈਫਿਕ ਕਰਕੇ ਇੰਨੀ ਦਿੱਕਤ ਨਹੀਂ ਆਉਂਦੀ। ਲੋ ਜੀ, ਸਲਾਂਗ ਵੈਲੀ ਦੇ ਆਪਾਂ ਫੁੱਲ ਲੈ ਲਏ ਨਜ਼ਾਰੇ। ਇੱਥੋਂ ਆਪਾਂ ਅੱਗੇ ਨਿਕਲ ਰਹੇ ਹਾਂ ਹੁਣ ਸਿੱਧਾ ਅਟਲ ਟਨਲ ਵਾਸਤੇ ਨਿਕਲਣ ਲੱਗੇ ਹਾਂ। ਮੈਨੂੰ ਲੱਗਦਾ ਯਾਰ ਚਾਹ ਪੀਣੀ ਪੈਣੀ ਇੱਕ ਜਗ੍ਹਾ ਬੈਠ ਕੇ, ਕਿਉਂਕਿ ਬੁਰਾ ਹਾਲ ਹੋ ਗਿਆ। ਥੋੜਾ ਜਿਹਾ ਬਰਫ਼ ਨਾਲ ਵੀ ਮਜ਼ੇ ਲੈ ਲਈਏ। ਉਹ ਯਾਰ ਬਰਫ਼ ਬਹੁਤ ਹਾਰਡ ਹੋਈ ਵੀ ਹੈ, ਬਹੁਤ ਹਾਰਡ ਹੋਈ ਵੀ ਬਰਫ਼।
ਭਾਈ ਇਹ ਹੈ ਉਰੇ ਪਹਾੜੀ ਬੁੱਲ ਯਾਕ। ਬਾਈ ਇਸ ਤੋਂ ਅੱਗੇ ਬਾਈਕ ਵਾਲੇ ਅਲਾਊਡ ਨਹੀਂ ਹੈ, ਪੁਲਿਸ ਵਾਲੇ ਇੱਥੋਂ ਵਾਪਸ ਭੇਜ ਰਹੇ ਆ। ਇਹ ਕਹਿੰਦੇ ਵੀ ਇਸ ਤੋਂ ਅੱਗੇ ਜਾਣਾ ਅਲਾਊਡ ਨਹੀਂ ਹੈਗਾ ਬਾਈਕ ਵਾਲਿਆਂ ਨੂੰ। ਤੇ ਬਾਕੀ ਮੌਸਮ ਦੇਖੋ। भाई नितेश, तेरे को किसने बोला था बाइक लेके आने के लिए, बता मेरे को पहले।
पुलिस वालों ने कहा था।
हाँ, ये पार्किंग में फंसा ली भाई इन्हें बाइक। ਹੁਣ ਉਰੇ ਬਲੈਕ ਆਈਸ ਆ, ਸਾਰੀ ਸਾਰੀ ਬਲੈਕ ਆਈਸ ਆ। ਦੇਖੋ ਇੱਧਰ ਗੱਡੀਆਂ ਫਸ ਰਹੀਆਂ। ਹੁਣ ਕੱਢਦੇ ਆ ਆਪਣੀ ਯਾਰ ਬਾਈਕ ਕੱਢਦੇ ਆ ਇੱਥੋਂ। ਆ ਜਾ ਲਿਆ। ਬਾਈ ਦੋ ਤਿੰਨ ਵਾਰ ਤਾਂ ਗਿਰਦੇ ਗਿਰਦੇ ਬਚੇ ਆ, ਬਸ ਹੁਣ ਤਾਂ ਨਿਕਲਣ ਲੱਗੇ ਇੱਥੋਂ। ਬਰਫ਼ ਜਿੰਨੀ ਦੇਖਣ ਨੂੰ ਵਧੀਆ ਲੱਗਦੀ ਨਾ, ਉਨੀ ਖਤਰਨਾਕ ਇਹ। ਇਹ ਤਾਂ ਸਰਵਾਈਵ ਕਰਨਾ ਵੀ ਉਨਾ ਹੀ ਖਤਰਨਾਕ ਹੈ। ਇਸ ਤੇ ਸਰਵਾਈਵ ਕਰਨਾ ਬੜਾ ਔਖਾ ਯਾਰ। ਜਦ ਅਸੀਂ ਆਏ ਸੀ ਨਾ, ਉਰੇ ਕੁਝ ਵੀ ਨਹੀਂ ਸੀਗਾ, ਮਿੰਟਾਂ ਸਕਿੰਟਾਂ 'ਚ ਜਾਮ ਲੱਗ ਗਿਆ ਯਾਰ, ਗਾਹ ਪੈ ਗਿਆ। ਹੁਣ ਇਹ ਪਤਾ ਕਿਆ, ਹੁਣ ਸਾਰੀ ਮੈਲਟ ਹੋ ਜਾਣੀ ਆ ਇਹ। ਧੁੱਪ ਪੈ ਰਹੀ ਕੈੜੀ ਬਹੁਤ, ਤੁਸੀਂ ਦੇਖ ਹੀ ਰਹੇ ਸਾਹਮਣੇ, ਬਹੁਤ ਜ਼ਬਰਦਸਤ ਧੁੱਪ ਪੈ ਰਹੀ ਹੈ ਔਰ ਬਸ ਇਹ ਹੁਣ ਮੈਲਟ ਹੋਣੀ ਸ਼ੁਰੂ ਹੋ ਜਾਣੀ ਹੈ। ਬਾਈ ਕਮਾਲ ਹੋ ਗਈ, ਮਤਲਬ ਬੰਦੇ ਕਹਿੰਦੇ ਬਾਹਰ ਦਾ ਬੰਦਾ ਕੰਮ ਨਹੀਂ ਕਰ ਸਕਦਾ ਇੱਥੇ ਆ ਕੇ। ਬਾਹਰ ਦਾ ਬੰਦਾ ਅਲਾਊਡ ਨਹੀਂ ਹੈ ਕਹਿੰਦੇ ਇੱਥੇ ਕੰਮ ਕਰਨਾ। ਕਮਾਲ ਹੋ ਗਈ ਯਾਰ। ਔਰ ਸਾਡੇ ਪੰਜਾਬ 'ਚ ਇਹਨਾਂ ਨੇ ਗਾਹ ਪਾਇਆ ਪਿਆ।
ਬਾਈ ਸਾਹਮਣੇ ਦਾ ਵਿਊ ਦੇਖੋ, ਇੱਧਰ ਦੇਖੋ ਤੁਸੀਂ, ਇੱਧਰ ਲੋਕ ਕਿਸ ਤਰ੍ਹਾਂ ਰਹਿੰਦੇ ਹੋਣੇ, ਤੁਸੀਂ ਖੁਦ ਇਮੇਜਿਨ ਕਰਕੇ ਦੇਖੋ ਯਾਰ। ਆਪਾਂ ਤਾਂ ਚਲੋ ਘੁੰਮ ਕੇ ਦੋ ਘੜੀ ਘੁੰਮ ਕੇ ਲੰਘ ਜਾਣਾ, ਇਹ ਕਿੱਦਾਂ ਸਰਵਾਈਵਲ ਕਰਦੇ ਹੋਣੇ ਉਰੇ। ਵੈਸੇ ਤਾਂ ਹੁਣ ਇਹ ਸਿਰਫ 15 ਕੁ ਦਿਨ ਦੀ ਬਰਫ਼ ਹੈ ਇਹ, 15 16, ਪਰ ਕੋਈ ਪਤਾ ਨਹੀਂ, ਮੌਸਮ ਕਈ ਵਾਰ ਬਦਲ ਵੀ ਜਾਂਦਾ, ਬਰਫ਼ ਪੈ ਵੀ ਸਕਦੀ ਹੈ, ਕੋਈ ਪਤਾ ਨਹੀਂ ਹੁੰਦਾ, ਬਰਫ਼ ਦੁਬਾਰਾ ਪੈ ਵੀ ਜਾਂਦੀ ਹੈ। ਸਾਹਮਣੇ ਦਾ ਵਿਊ ਦੇਖੋ ਜੀ, ਸਾਹਮਣੇ ਇੱਕ ਨੰਬਰ ਵਿਊ ਹੈ, ਸਾਹਮਣੇ ਦੇਖੋ। ਵਧੀਆ ਚੱਲ ਰਿਹਾ ਕੰਮ ਪੂਰਾ। ਰਿਸਕ ਹੈ ਹਲੇ ਵੀ, ਕਿਉਂਕਿ ਜਿਹੜੀ ਬਰਫ਼ ਹੈ ਨਾ, ਇਹ ਪਿਘਲ ਪਿਘਲ ਕੇ ਰੋਡਾਂ ਪਾਉਂਦੀ ਹੈ। ਆ ਦੇਖੋ, ਸਾਰਾ ਹੁਣ ਇਹ ਪਾਣੀ ਮੈਲਟ ਹੋ ਗਈ ਹੈ, ਇਹ ਸਾਰੀ ਮੈਲਟ ਹੋ ਰਹੀ ਹੈ। ਕਾਰਾਂ ਆ ਜਾਂਦੀਆਂ ਬਾਈ, ਬੰਦ ਕਰ ਦੋ ਗੱਡੀ। ਬਾਈ ਹੁਣ ਤਾਂ ਅਸੀਂ ਚੱਲੇ ਆਂ ਘਰਾਂ ਨੂੰ, ਆਪਣਾ ਉਰੇ ਤੇ ਰਹਿ ਗਿਆ ਕਿੰਨਾ ਕਿਲੋਮੀਟਰ ਚੰਡੀਗੜ੍ਹ ਤੋਂ
ਬਈ ਤੁਹਾਡੇ ਵਾਸਤੇ ਦੇਖੋ ਆਪਾਂ ਕੀ ਕਿੱਥੇ ਕਿੱਥੇ ਪਹੁੰਚ ਜਾਂਦੇ ਆ, ਸਿਰਫ ਨਜ਼ਾਰੇ ਲੈਣ ਵਾਸਤੇ ਔਰ ਆਪਣੇ ਯਾਰਾਂ ਮਿੱਤਰਾਂ ਨੂੰ ਵਿਊ ਦਿਖਾਉਣ ਵਾਸਤੇ ਆਪਾਂ ਕਿੱਥੇ ਕਿੱਥੇ ਤੱਕ ਪਹੁੰਚ ਜਾਂਦੇ ਆ। ਦੇਖੋ ਇੱਧਰ ਦੇਖੋ ਬਾਈ, ਕਿਆ ਬਾਤ ਹੈ। ਮੇਰੇ ਪਿੱਛੇ ਦਾ ਵਿਊ ਦੇਖੋ, ਓਏ ਹੋਏ ਹੋਏ, ਕਿਆ ਗੱਲਬਾਤ ਹੈ ਯਾਰ। ਪਿੱਛੇ ਦੇਖੋ ਨਦੀ ਚੱਲ ਰਹੀ ਹੈ ਬਾਈ। 2023 ਚ ਨਾ ਐਸ ਜਿਹੜੀ ਨਦੀ ਚੱਲ ਰਹੀ ਹੈ ਪਿੱਛੇ, ਇਹਦਾ ਨਾਮ ਮੈਨੂੰ ਪਤਾ ਨਹੀਂ, ਇਸ ਨਦੀ ਨੇ ਇੰਨਾ ਬੁਰਾ ਹਾਲ ਕੀਤਾ ਸੀ ਨਾ ਇੱਥੇ। ਤੁਸੀਂ ਸਾਹਮਣੇ ਦੇਖੋ, ਸਾਰੀ ਰੋਡ ਸਾਰੀ ਦੀ ਰਾਹ ਸਾਰੀ ਨੀਚੇ ਖਤਮ ਹੋ ਗਈ ਬਾਈ। ਤਾਂ ਹੀ ਕਹਿੰਦੇ ਪਾਣੀ ਤੋਂ ਕੋਈ ਨਹੀਂ ਬਚ ਸਕਦਾ, ਅੱਗ ਤੋਂ ਫਿਰ ਵੀ ਬੰਦਾ ਬਚੂਗਾ, ਪਾਣੀ ਕੁਛ ਨਹੀਂ ਛੋੜਦਾ, ਪਾਣੀ ਸਿਰਫ ਤਬਾਹੀ ਕਰਦਾ। ਬਾਕੀ ਯਾਰ ਦੇਖਣ ਨੂੰ ਵੀ ਕਿਆ ਕਹਿੰਦੇ ਖੂਬਸੂਰਤ ਨਜ਼ਾਰੇ ਵੀ ਪਾਣੀ ਦੇ ਨਾਲ ਹੀ ਹੈ। ਦੇਖੋ ਆਪਾਂ ਤਾਂ ਨਜ਼ਾਰੇ ਲੈਣ ਆਏ ਆ ਇੱਥੇ ਤੇ ਨਜ਼ਾਰੇ ਹੀ ਲੈਣੇ ਆ, ਨਜ਼ਾਰੇ ਹੀ ਲੁੱਟਦੇ ਰਵਾਂਗੇ ਆਪਾਂ, ਬਸ ਹੋਰ ਕੁਛ ਨਹੀਂ ਕਰਨਾ। ਉਹ ਬਈ ਆਪਾਂ ਇਸ ਵਲੌਗ ਨੂੰ ਇੱਥੇ ਹੀ ਐਂਡ ਕਰ ਰਹੇ ਹਾਂ ਕਿਉਂਕਿ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਗਈ ਆ। ਔਰ ਮੈਂ ਇੱਕ ਮੇਰੀ ਰਿਕੁਐਸਟ ਹੈ ਥੋੜੀ ਜੀ, ਤੁਸੀਂ ਮੇਰੇ ਵਲੌਗ ਨੂੰ ਇੰਜੋਏ ਕਰਿਓ ਔਰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਔਰ ਨਵੇਂ ਬੰਦੇ ਆ ਜਿਹੜੇ ਮੇਰੀ ਵੀਡੀਓ ਦੇਖ ਰਹੇ ਆ, ਉਹ ਵੀ ਯਾਰ ਸਬਸਕ੍ਰਾਈਬ ਕਰ ਲਿਓ। ਇਹ ਤਾਂ ਆਪਾਂ ਇੱਕ ਛੋਟੀ ਰਾਈਡ ਦਈ ਸੀ ਤੁਹਾਨੂੰ, ਕਿਉਂਕਿ ਨਾ ਯਾਰ ਲਾਈਫ ਅੱਜ ਕੱਲ੍ਹ ਇੰਨੀ ਬੋਰਿੰਗ ਹੋ ਗਈ ਹੈ ਬੰਦਿਆਂ ਦੀ, ਹਰੇਕ ਬੰਦਾ ਆਪਣੇ ਕੰਮ ਤੋਂ ਫਰਸਟ੍ਰੇਟ ਹੈ, ਕੰਮ ਤੋਂ ਬਿਨਾਂ ਕੁਝ ਨਹੀਂ ਹੈ ਵੈਸੇ, ਲਾਈਫ ਤੋਂ ਫਰਸਟ੍ਰੇਟ ਹੋ ਜਾਂਦੇ ਬੰਦੇ। ਇੱਕ ਛੋਟੀ ਜਿਹੀ ਰਾਈਡ ਤੁਹਾਨੂੰ ਕਰਾਈ ਸੀ ਆਪਾਂ, ਇਸ ਤੋਂ ਬਾਅਦ ਆਪਾਂ ਲੌਂਗ ਰਾਈਡ ਤੇ ਜਾਵਾਂਗੇ, ਤੁਸੀਂ ਉਹਦਾ ਵੀ ਨਜ਼ਾਰਾ ਲਿਓ ਪੂਰਾ। ਬਾਕੀ ਯਾਰ ਹੁਣ ਚੈਨਲ ਨੂੰ ਫੋਲੋ ਕਰ ਲਿਓ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ ਮੈਨੂੰ ਇਸ ਟਾਈਮ। ਅਗਰ ਤੁਸੀਂ ਸਪੋਰਟ ਕਰੋਗੇ ਤਾਂ ਇਸ ਤੋਂ ਵੀ ਵਧੀਆ ਤੋਂ ਵਧੀਆ ਵਲੌਗ ਆਪਾਂ ਲੈ ਕੇ ਆਵਾਂਗੇ। ਬਾਕੀ ਲਵ you ਸਾਰਿਆਂ ਨੂੰ, ਜਦ ਤੱਕ ਲਈ ਰੱਬ ਰਾਖਾ।